ਮੰਮਾ, ਕੀ ਬਣਾ ਰਹੇ ਹੋ ਤੁਸੀਂ ਇਹ?
ਮੈਂ ਬਣਾਉਣ ਲੱਗੀ ਆ pneer di bhurji.
ਅੱਛਾ।
ਸਵਾਦ ਸਵਾਦ। ਖਾਣੀ ਹੈ?
ਖਾਣੀ ਪਏਗੀ ਜੇ ਬਣਾਓਗੇ।
ਖਾਣੀ ਪਏਗੀ ਦਾ ਮਤਲਬ ਕੀ ਹੈ? ਬੋਲੋ, ਖਾਣੀ ਹੈ।
ਖਾਣੀ ਹੈ, ਖਾਣੀ ਹੈ।
ਹੁਣ ਇਹ ਥੋੜਾ ਜਿਹਾ ਤੇਲ ਹੋ ਜੇ ਗਰਮ, ਬਹੁਤ ਜਲਦੀ ਬਣ ਜਾਂਦੀ ਹੈ। ਹਾਂ, ਸਵਾਦ ਸਵਾਦ, ਟੇਸਟੀ ਟੇਸਟੀ। ਔਰ ਇਹਦੇ 'ਚ ਊਟ ਪਟਾਂਗ ਮਸਾਲੇ ਵੀ ਨਹੀਂ ਪੈਂਦੇ, ਥੋੜੇ ਬਹੁਤ ਹੀ ਪੈਂਦੇ ਆ। ਨਮਕ।
ਮਸਾਲੇ ਊਟ ਪਟਾਂਗ ਹੁੰਦੇ ਆ?
ਹਾਂ, ਪਤਾ ਨਹੀਂ ਕੀ ਕੀ ਪੈਂਦੇ ਆ ਹੋਰ ਸਬਜ਼ੀਆਂ 'ਚ। ਇਹਦੇ 'ਚ ਤਿੰਨ ਚੀਜ਼ਾਂ ਪਾਉਂਦੀ ਹਾਂ ਸਿਰਫ ਮੈਂ, ਔਰ ਬਹੁਤ ਜ਼ਿਆਦਾ ਸਵਾਦ ਬਣਦੀ ਹੈ।
ਤੁਸੀਂ ਘੱਟ ਪਾਉਂਦੇ ਹੋ, ਲੋਕੀ ਕੜੀ ਪੱਤਾ ਪਤਾ ਕੀ ਕੀ ਪਾਉਂਦੇ ਆ।
ਮੈਨੂੰ ਉਹ ਵਾਲੀ ਅੱਛੀ ਨਹੀਂ ਲੱਗਦੀ ਜ਼ਿਆਦਾ, ਜਿਹੜੇ ਉਹ ਜ਼ਿਆਦਾ ਕਰਦੇ ਆ ਨਾ, ਪਾਉਂਦੇ ਆ, ਉਹ ਅੱਛੀ ਨਹੀਂ ਲੱਗਦੀ, ਜ਼ਿਆਦਾ ਸਟਰੋਂਗ ਲੱਗਦੀ ਹੈ ਮੈਨੂੰ।
ਹੂੰ ਹੂੰ
ਤੇਲ ਹੋ ਚੁੱਕਿਆ ਸਾਡਾ ਗਰਮ।
ਹੂੰ।
ਹੁਣ ਪਾਵਾਂਗੇ ਅਸੀਂ ਪਿਆਜ਼। ਥੋੜੀ ਪਿੱਛੇ ਹੋ ਜਾ। ਹੁਣ ਅਸੀਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਅੱਛੇ ਤਰ੍ਹਾਂ। ਅੱਛੀ ਤਰ੍ਹਾਂ ਭੁੱਜ ਜਾਣਗੇ ਤੇ ਅਸੀਂ ਇਹਨਾਂ ਵਿੱਚ ਪਾਵਾਂਗੇ ਟਮਾਟਰ। ਹੋਰ ਜੀ, ਕਿਵੇਂ ਹੋ ਸਾਰੇ? ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਠੀਕ ਹੋਵੋਗੇ।
ਹਾਂਜੀ, ਅਸੀਂ ਠੀਕ ਹਾਂ।
ਨਹੀਂ, ਮੈਂ ਆਪਣੇ ਭੈਣ ਭਰਾਵਾਂ ਨੂੰ, ਛੋਟੇ ਬੱਚਿਆਂ ਨੂੰ ਪੁੱਛ ਰਹੀ ਹਾਂ, ਠੀਕ ਹੋ?
ਆ ਜਾਓ ਫਰੈਂਡਸ, ਭੁਰਜੀ ਖਾ ਲਓ।
ਸਾਡੇ vlog ਜਾ ਕੇ ਭੁਰਜੀ ਖਾ ਲਓ। ਬਰੀਕ ਬਰੀਕ ਟਮਾਟਰ ਕੱਟ ਲਵਾਂਗੇ।
ਹੂੰ।
ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਔਰ ਯੰਮੀ ਬਣਦੀ ਹੈ।
ਕਿੰਨਾ ਟਾਈਮ ਲੱਗੇਗਾ ਇਹਨੂੰ ਬਣਨ 'ਚ?
15 ਕੁ ਮਿੰਟ, 15 ਮਿੰਟ 'ਚ ਬਣ ਜਾਂਦੀ ਹੈ, ਕਿਉਂਕਿ ਇਹਦੇ 'ਚ ਜ਼ਿਆਦਾ ਮਸਾਲਾ ਭੁੰਨਣਾ ਨਹੀਂ ਪੈਂਦਾ।
ਹੂੰ ਹੂੰ
ਥੋੜ੍ਹਾ ਹੀ ਬਸ ਪਿਆਜ਼ ਟਮਾਟਰ ਰੋਸਟ ਕਰਕੇ, ਨਮਕ ਮਿਰਚ ਹਲਦੀ ਪਾ ਕੇ ਭੁੰਨ ਕੇ ਉਹਨੂੰ ਥੋੜ੍ਹਾ ਜਿਹਾ ਬਸ ਪਾ ਦਿਓ ਪਨੀਰ।
ਹੂੰ ਹੂੰ। ਅੱਛਾ।
2 ਜਾਂ 4 ਮਿੰਟ ਉਹਨੂੰ ਆਂਚ 'ਤੇ ਧਰ ਦਿਓ ਤੇ ਬੰਦ ਕਰ ਦਿਓ, ਬਣ ਗਿਆ।
ਹਾਂ। ਇਹ ਤੁਹਾਨੂੰ ਸਵੇਰੇ ਸੁਪਨਾ ਕੀ ਆ ਰਿਹਾ ਸੀ? ਤੁਸੀਂ ਕਹਿ ਰਹੇ ਸੀ 4 ਵਜੇ ਨੀਂਦ ਖੁੱਲ ਗਈ ਸੀ ਤੁਹਾਡੀ।
ਕੁਛ ਨਹੀਂ, ਪਤਾ ਨਹੀਂ ਉਹ ਲੰਗਰ 'ਚ ਗਏ ਸੀ, ਪਤਾ ਨਹੀਂ ਗੁਰਦੁਆਰੇ, ਪਤਾ ਨਹੀਂ ਕਿੱਥੇ ਗਏ ਸੁਪਨੇ 'ਚ, ਮੈਨੂੰ ਇੰਨਾ ਯਾਦ ਨਹੀਂ ਹੈ।
ਹੂੰ ਹੂੰ
ਉੱਥੇ ਨਾ ਥੋੜ੍ਹਾ ਥੋੜ੍ਹਾ ਜਿਵੇਂ ਪ੍ਰਸ਼ਾਦ ਮਿਲਦਾ ਨਾ ਹੱਥ ਵਿੱਚ, ਜਿਵੇਂ ਦੇਗ ਦਾ ਪ੍ਰਸ਼ਾਦ ਮਿਲਦਾ ਸਾਨੂੰ ਗੁਰਦੁਆਰੇ ਸਾਹਿਬ 'ਚ, ਉਵੇਂ ਹੀ ਨਾ ਉਹ ਕਹਿੰਦੇ ਹੱਥ 'ਚ ਲਓ।
ਹੂੰ ਹੂੰ
ਮੈਂ ਕਿਹਾ ਠੀਕ ਹੈ, ਸਾਰੀ ਸੰਗਤ ਲੈ ਰਹੀ ਸੀ।
ਹੂੰ
ਫਿਰ ਉਹ ਖਾ ਰਹੀ ਸੀ, ਮੈਨੂੰ ਅੱਥਰੂ ਆ ਗਿਆ।
ਹੂੰ।
ਹਕੀਕਤ ਵਿੱਚ ਵੀ ਮੈਨੂੰ ਅੱਥਰੂ ਆ ਗਿਆ ਸਵੇਰੇ।
ਹੂੰ।
ਇੰਨੀ ਖਾਂਸੀ ਆਈ, ਇੰਨੀ ਖਾਂਸੀ ਆਈ, ਬਹੁਤ ਜ਼ਿਆਦਾ। ਮੈਂ ਕਿਹਾ ਕੀ ਹੋ ਗਿਆ? ਰੱਬ ਨੇ ਪਨਿਸ਼ ਕੀਤਾ। ਰੱਬ ਵੀ ਕਹਿੰਦਾ ਤੂੰ ਸੁਪਨੇ 'ਚ ਪ੍ਰਸ਼ਾਦ ਖਾ ਰਹੀ ਹੈ, ਹਕੀਕਤ 'ਚ ਕਦੋਂ ਖਾਏਗੀ? ਮੈਨੂੰ ਕਮੈਂਟ ਕਰਕੇ ਦੱਸਣਾ ਜਿਹਨੇ ਦੇਗ ਦਾ ਪ੍ਰਸ਼ਾਦ ਦੀ vlog ਦੇਖਣੀ ਹੈ। ਮੈਂ ਦੇਗ ਦੇ ਪ੍ਰਸ਼ਾਦ ਦੀ vlog ਜਲਦੀ ਤੋਂ ਜਲਦੀ ਬਣਾਉਣ ਦੀ ਕੋਸ਼ਿਸ਼ ਕਰਾਂਗੀ। ਤੁਸੀਂ ਦੱਸਿਓ ਤੁਸੀਂ ਮੇਰੀ vlog ਇਹ ਵਾਲੀ ਦੇਖਣੀ ਹੈ ਜਾਂ ਨਹੀਂ ਦੇਖਣੀ।
ਫਿਰ ਤੁਸੀਂ ਕਦ ਸੋਏ?
ਮੈਨੂੰ ਰਾਤੀ ਵੈਸੇ ਵੀ ਲੇਟ ਨੀਂਦ ਆਈ ਸੀ।
ਫੋਨ ਚਲਾ ਰਹੇ ਹੋ?
ਨੋ, ਬੰਦ ਕਰਤਾ ਸੀ ਮੈਂ।
ਹਾਂ। ਅੱਛਾ। ਹੁਣ ਇਸ ਤੋਂ ਬਾਅਦ ਕੀ ਕਰਨਾ?
ਬਸ ਥੋੜ੍ਹੇ ਜਿਹੇ ਪਿਆਜ਼ ਹੋ ਗਏ। ਉਹਦੇ ਛੋਟਾ ਜਿਹਾ ਪੀਸ ਪਿਆਜ਼ ਦਾ ਰਹਿ ਗਿਆ।
ਕੱਟਣਾ?
ਹਾਂ, ਪਰ ਹੋ ਜਾਏਗਾ ਇਹਦੇ 'ਚ।
ਹੂੰ।
ਹੁਣ ਪਿਆਜ਼ ਸਾਡੇ ਭੁੱਜ ਚੁੱਕੇ ਆ, ਹੁਣ ਅਸੀਂ ਪਾਵਾਂਗੇ ਇਹਦੇ 'ਚ ਟਮਾਟਰ, ਲਾਲ ਲਾਲ ਟਮਾਟਰ। ਹੁਣ ਇਹਨੂੰ ਵੀ ਅਸੀਂ ਅੱਛੀ ਤਰ੍ਹਾਂ 2 ਜਾਂ 4 ਮਿੰਟ ਪਕਾ ਲਾਂਗੇ। ਜੇ ਤੁਹਾਨੂੰ ਮੇਰੀ vlog ਅੱਛੀ ਲੱਗਦੀ ਹੈ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਸ਼ੇਅਰ ਵੱਧ ਤੋਂ ਵੱਧ ਕਰੋ, ਮੈਨੂੰ ਵੀ ਅੱਗੇ ਵਧਾ ਦਿਓ ਜੀ। ਵੇਰਕਾ ਵਾਲਾ ਪਨੀਰ ਕੱਟਾਂਗੇ ਅਸੀਂ ਹੁਣ, ਇਹਨੂੰ ਬਣਾਵਾਂਗੇ ਕੱਟ ਕੇ, ਧੋ ਕੇ, ਅੱਛੀ ਤਰ੍ਹਾਂ ਵਾਸ਼ ਕਰਕੇ।
ਪੈਕੇਟ ਵਾਲੇ ਪਨੀਰ ਨਾਲ ਵੀ ਬਣ ਜਾਂਦੀ ਹੈ?
ਬਣ ਜਾਂਦੀ ਹੈ, ਬਟ ਮੈਂ ਮੰਗਵਾਇਆ ਨਹੀਂ, ਟਾਈਮ ਥੋੜ੍ਹਾ ਸੀਗਾ, ਫਿਰ ਮੈਂ ਉਰੇ ਤੋਂ ਹੀ ਮੰਗਵਾ ਲਿਆ ਵੇਰਕਾ ਬੂਥ ਤੋਂ ਹੀ ਪਨੀਰ, ਕਿਉਂਕਿ ਟਾਈਮ ਨਹੀਂ ਸੀਗਾ ਇੰਨਾ, ਗੁਨਗੁਨ ਨੇ ਲੈ ਕੇ ਆਉਣਾ ਸੀ।
ਤੁਸੀਂ ਉਹ ਕਿਉਂ ਨਹੀਂ ਯੂਜ਼ ਕਰਦੇ ਦੁਕਾਨ? ਹਾਂ। ਅੱਛਾ। ਹੂੰ ਹੂੰ।
ਫਿਰ ਇਸ ਤੋਂ ਬੈਟਰ ਹੈ ਇਹੀ ਬਣਾ ਲਓ, ਕਿਉਂਕਿ ਤੁਹਾਡੀ ਕਲਾਸ ਵੀ ਹੈ ਹੁਣ, ਤੁਸੀਂ ਜਾਣਾ ਕਲਾਸ 'ਤੇ ਵੀ, ਫਿਰ ਇਹੀ ਜਲਦੀ ਬਣ ਸਕਦਾ, ਹੋਰ ਤਾਂ ਟਾਈਮ ਲੱਗੇਗਾ।
ਹੂੰ। ਹੂੰ।
ਹੁਣ ਅਸੀਂ ਇਹਨੂੰ ਕੱਟ ਲਾਂਗੇ ਚੋਰ ਪੋਰ। ਇਹ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਤੇ ਬਸ ਇਹਨੂੰ ਅੱਛੀ ਤਰ੍ਹਾਂ ਮੈਸ਼ ਕਰ ਦਾਂਗੇ।
ਦੱਸ ਤਾਂ ਦੋ vlog ਵਿੱਚ ਕਿੰਨਾ ਕੁ ਮੈਸ਼ ਕਰਨਾ ਹੈ, ਕਿਤੇ ਕੋਈ ਗ੍ਰਾਈਂਡ ਕਰ ਲੇ।
ਨਹੀਂ ਨਹੀਂ, ਸਭ ਨੂੰ ਪਤਾ ਹੈ, ਸਭ ਸਿਆਣੇ ਹੈ ਭੈਣ ਭਰਾ ਮੇਰੇ।
ਜੇ ਕੋਈ ਬੱਚਾ ਵੇਖ ਰਿਹਾ ਹੋਵੇ ਪੀਜੀ ਵਾਲਾ।
ਬੱਚੇ ਵੀ ਅੱਜ ਕੱਲ੍ਹ ਦੇ ਬਹੁਤ ਸਿਆਣੇ ਹੈ, ਅੱਧਾ ਬੱਚੇ ਖਾ ਲੈਂਦੇ ਆ, ਅੱਧਾ ਪਾ ਦਿੰਦੇ ਆ, ਸਬਜ਼ੀ ਵਿੱਚ ਫਿਰ ਮਿਲਦਾ ਨਹੀਂ ਹੈ।
ਹੂੰ।
ਅੱਜ ਕੱਲ੍ਹ ਦੇ ਬੱਚੇ ਨਾ ਐਵੇਂ ਮੈਸ਼ ਕਰਕੇ ਖਾ ਲੈਂਦੇ ਆ, ਭੁਰਜੀਆਂ ਨਹੀਂ ਖਾਂਦੇ ਉਹ।
ਹੂੰ, ਕੱਚਾ ਹੀ ਖਾ ਲੈਂਦੇ ਆ ਨਾ।
ਹਾਂ, ਕੱਚੇ ਹੀ ਖਾ ਲੈਂਦੇ ਆ।
ਹਾਂ।
ਹਾ ਹਾ ਹਾ।
ਹੋ ਗਿਆ ਹੈ ਮੈਸ਼। ਹੁਣ ਅਸੀਂ ਇਹਦੇ 'ਚ ਪਾ ਦਾਂਗੇ ਸਿਰਫ ਔਰ ਸਿਰਫ ਹਲਦੀ, ਮਿਰਚ, ਨਮਕ। ਤਿੰਨ ਚੀਜ਼ਾਂ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਭੁਰਜੀ ਸਾਡੀ। ਹੋ ਜਾਏਗੀ 5 ਮਿੰਟ ਤਿਆਰ। ਕਸੂਰੀ ਮੇਥੀ ਪਾਣੀ ਪ੍ਰੀਤ?
ਨਹੀਂ।
ਨਹੀਂ? ਚਲੋ ਜੀ, ਤੁਸੀਂ ਕਸੂਰੀ ਮੇਥੀ ਵਗੈਰਾ ਪਾ ਸਕਦੇ ਹੋ, ਅਸੀਂ ਨਹੀਂ ਪਾ ਰਹੇ। ਮੇਰੀ ਬੇਟੀਆਂ ਨੂੰ ਪਸੰਦ ਨਹੀਂ ਹੈ, ਚਮਚ ਨਾਲੋਂ ਕੱਢ ਦਿੰਦੀ ਹੈ ਬਾਹਰ ਸਬਜ਼ੀ ਚੋਂ। ਦੇਖੋ ਜੀ, ਇਹ ਵੀ ਪੱਕ ਚੁੱਕਿਆ ਹੈ। ਹੁਣ ਅਸੀਂ ਇਹਦੇ ਚ ਪਾਵਾਂਗੇ ਪਨੀਰ, ਯੰਮੀ ਯੰਮੀ ਪਨੀਰ। ਲੋ ਜੀ, ਸਾਡੀ ਬੜੀ ਵਧੀਆ ਭੁਰਜੀ ਬਣਨ ਨੂੰ ਹੈ। ਬਸ 2 ਮਿੰਟ ਆਂਚ ਤੇ ਧਰਨਾ ਇਹਨੂੰ, ਫਿਰ ਇਹ ਬਣ ਕੇ ਤਿਆਰ ਹੋ ਜਾਏਗੀ। ਮੈਨੂੰ ਜ਼ਰੂਰ ਦੱਸਣਾ, ਮੈਂ ਦੇਗ ਦਾ ਪ੍ਰਸ਼ਾਦ ਬਣਾਉਣ ਦੀ ਵੀਡੀਓ ਬਣਾਵਾਂਗੀ। ਅਗਰ ਤੁਸੀਂ ਦੇਖਣੀ ਹੈ ਤੇ ਮੈਂ ਕਮੈਂਟ ਕਰਕੇ ਤੁਸੀਂ ਦੱਸ ਦਿਓ, ਮੈਂ ਬਣਾ ਦਾਂਗੀ। ਦੇਖੋ ਜੀ, अच्छी लग रही है ना? लग रही है प्रीत अच्छी?
ਹੂੰ।
ਖਾਏਗੀ?
ਹੂੰ।
ਦਬਾ ਦਬ।
ਹੂੰ।
ਨਾਲ ਪਰ ਸਿੰਪਲ ਫੁਲਕਾ ਮਿਲੇਗਾ, ਕਿਉਂਕਿ ਪਾਪਾ ਨੇ ਮਨਾ ਕੀਤਾ ਵੀ ਰੋਜ਼-ਰੋਜ਼ ਤੁਸੀਂ ਪਰੌਂਠੇ ਖਾਂਦੇ ਹੋ, pneer di bhurji ਔਰ ਫੁਲਕਾ ਮਿਲੇਗਾ, ਠੀਕ ਹੈ?
ਹੂੰ ਹੂੰ। ਹੂੰ।
ਠੀਕ ਹੈ ਨਾ?
ਹੂੰ।
ਦੇਖੋ ਜੀ, ਹੁਣ ਅਸੀਂ ਇਹਨੂੰ ਦਵਾਂਗੇ ਢੱਕ। ਬਣ ਗਈ ਹੈ ਸਾਡੀ ਯੰਮੀ ਯੰਮੀ ਭੁਰਜੀ। ਹੁਣ ਅਸੀਂ ਫੁਲਕਾ ਬਣਾਵਾਂਗੇ ਫਟਾਫਟ। ਬੇਟੀਆਂ ਵੀ ਤਿਆਰ ਹੋ ਗਈਆਂ ਕਲਾਸ ਜਾਣ ਨੂੰ, ਹੁਣ ਇਹਨਾਂ ਨੇ ਖਾਣੀ ਹੈ ਰੋਟੀ। ਕਿੰਨੇ ਵਜੇ ਪ੍ਰੀਤ ਤੇਰੀ ਕਲਾਸ?
3।
3 ਵਜੇ। ਬਸ ਹੋ ਗਈ ਰੋਟੀ, ਬਣ ਗਈ, ਬਣ ਗਈ। ਹੁਣ ਅਸੀਂ ਪਾਵਾਂਗੇ ਪ੍ਰਸ਼ਾਦਾ ਤਵੇ ਤੇ। ਆ ਜਾਓ ਜੀ, ਜਿਹਨੇ ਜਿਹਨੇ ਰੋਟੀ ਖਾਣੀ ਹੈ ਸਾਡੇ ਘਰ।
ਗੁਨਗੁਨ, ਰੋਟੀ ਲੈ ਲਓ। ਕਈ ਲੋਕ ਚੁੱਲ੍ਹੇ ਤੇ ਰੋਟੀ ਬਣਾਉਂਦੇ ਆ, ਮੈਨੂੰ ਉਹ ਚੁੱਲ੍ਹੇ ਵਾਲੀ ਪਸੰਦ ਨਹੀਂ ਹੈ, ਕਿਉਂਕਿ ਉਹ ਜ਼ਿਆਦਾ ਗੈਸ, ਕਹਿੰਦੇ ਉਹ ਪੇਟ ਦੇ ਅੰਦਰ ਗੈਸ ਹੀ ਚਲੀ ਜਾਂਦੀ ਹੈ। ਇਸ ਤੋਂ ਵਧੀਆ ਕਿ ਤਵੇ ਤੇ ਹੀ ਤੁਸੀਂ ਫੁਲਕੇ ਨੂੰ ਫੋਲੋ, ਤਵੇ ਵਾਲੀ ਰੋਟੀ ਬੈਸਟ ਹੈ। ਪਹਿਲੇ ਮੈਂ ਵੀ ਉਵੇਂ ਕਰਦੀ ਸੀ, ਪਰ ਮੈਂ ਹੁਣ ਕਾਫੀ ਟਾਈਮ ਤੋਂ ਉਹ ਬੰਦ ਕਰਤੀ ਬਣਾਉਣੀ। ਹੁਣ ਅਸੀਂ ਪਾਵਾਂਗੇ ਰੋਟੀ। Pneer di bhurji, ਯੰਮੀ ਯੰਮੀ। ਹੁਣ ਤੁਸੀਂ ਦੱਸੋ ਜੀ ਖਾ ਕੇ ਕੈਸੀ ਬਣੀ ਹੈ, ਕੈਸੀ ਬਣੀ ਹੈ? Tasty tasty, yummy yummy. Hello ਜੀ, ਐਲੋ ਜੀ, ਖਾਓ ਜੀ ਖਾਓ, ਦੇਖੋ ਕੈਸੀ ਬਣੀ ਹੈ। ਬਾਏ ਬਾਏ, ਫਿਰ ਮਿਲਾਂਗੇ ਤੁਹਾਨੂੰ ਅਗਲੇ vlog 'ਚ। ਸਤਿ ਸ਼੍ਰੀ ਅਕਾਲ।